ਅਸੀਂ ਗੱਲ ਕਰਦਾ ਸੀ ਰਾਣਾ ਰਣਵੀਰ ਕਰਦਾ ਸੀ ਆਪਣਾ ਰਾਣਾ ਰਣਵੀਰ ਕੀ ਬਾਤ ਹੈ ਗਿਆ ਕੰਪਨੀ ਆਈ ਸੀ ਰਾਣਾ ਰਣਵੀਰ ਤੋਂ ਅਸੀਂ ਭੱਜਣ ਲੱਗੇ ਸੀ ਅਸੀਂ ਫੈਂਟ ਸੀਗੇ ਬਗੈਰ ਉਹ ਗੱਲ ਨਾ ਕਰੀਏ ਉਹਨਾਂ ਨੇ ਬੜੇ ਮਨੀਸ਼ ਕਤੂਰੀਆ ਕੈਰੀオン ਚੱਟਾ ਬਣਾਈ ਸੀਗੀ ਪਹਿਲੀ ਦੂਸਰੀ ਤੀਸਰੀ ਉਸ ਫਿਲਮ ਤੋਂ ਬਾਅਦ ਇਹ ਜਿਹੜੀ ਫਿਲਮ ਹੈ ਜਿਉਂਦੇ ਰਹੋ ਭੂਤ ਜੀ ਮੈਨੂੰ ਲੱਗਿਆ ਹੈ ਕਿ ਇਹ ਉਹਦਾ ਜੁੜਵਾ ਭਰਾ ਹੈ। ਕੀ ਬਾਤ ਹੈ ਜੀ ਕੀ ਬਾਤ ਹੈ। ਅਸੀਂ ਇਦਾਂ ਨਾ ਕਿਹਲੀ ਵੀ ਜਿਉਂਦੇ ਰਹੋ ਸੁਮੀਤ ਜੀ। ਭਾਜੀ ਕਿਹਾ ਕਿ ਉਹ ਵੀ ਸੱਚੇ ਬਹੁਤ ਉਹਦਾ ਇੰਨਾ ਸਾਨੂੰ ਸਾਨੂੰ ਬਰਾਵਾ ਲੋੜ ਹੈ ਉਸ ਬੰਦੇ ਦੀ। ਬਿਲਕੁਲ ਭਾਜੀ ਮੈਂ ਦੁਆਵਾਂ ਆਪ ਜੇ ਅਸੀਂ ਗੁਰੂ ਘਰ ਜਾਂਨਾ ਜਾਂ ਕਿਤੇ ਜਾਣੇ ਆ ਜਦੋਂ ਆਪ ਆਪਣੇ ਵਾਸਤੇ ਅਰਦਾਸ ਕਰੀਦੇ ਨਾ ਸੁਮੀਤ ਭਾਈ ਵਾਸਤੇ ਜ਼ਿਆਦੇ ਅਰਦਾਸ ਕਰੀ। ਉਹਨਾਂ ਦੇ ਦਿਮਾਗ ਤੇ ਇੰਨੀ ਕਿਰਪਾ ਕਰ ਮੰਤ ਲੱਗਦਾ ਵੀ ਸਾਨੂੰ ਸਾਰੀ ਇੰਡਸਟਰੀ ਨੂੰ ਉਹਨਾਂ ਦੇ ਸਿਰ ਤੇ ਹੈਲਮਟ ਪਾ ਦੇਣਾ ਚਾਹੀਦਾ 60-70 ਨਾ ਲੱਗ ਜਾਵੇ। ਬਿਲਕੁਲ ਹੈਲਮਟ ਮੈਂ ਐਨੀ ਵਧੀਆ ਸੋਚ ਆ ਉਹਨਾਂ ਦੀ। ਜ चाहिए एक डायलॉग आ भी मैं हूँ अपने माँ प्यो का खो चुकी हूँ पर तेनों नहीं खोना चाहती है ना वाले डायलॉग के मतलब कि स्वाद आया इन्होंने पता, पता मम्मी आए मैं बोल नहीं सकता <laughs> रहता, रहता, कदर करनी चाहिए सानू और साड़ी इंडस्ट्री को इतनी ब्यूटीफुल कुड़ी हाँ, आई है तो थोड़ा वेलकम है बहुत सारी मुबारक जी तो रिया लिखा करती हूं आई डोंट थिंक सो मैं इतना डिजर्व कर दिया जिन्ना सर ने बोलया एंड समीप सर वीएन शर्मा सर इनानल स्क्रीन शेयर करना इट इज अ ड्रीम ਇਹਨਾਂ ਨੂੰ ਨਹੀਂ ਛੱਡਣਾ ਇਹਨਾਂ ਦਾ ਨਾਮ ਸਭ ਤੋਂ ਪਹਿਲੇ 100 ਕਰੋੜ ਦੀ ਫਿਲਮ ਦੇ ਵਾਲੇ ਪੰਜਾਬੀ ਇੰਡਸਟਰੀ ਨੂੰ ਉਹ ਹੀ ਨੇ ਬੇਸ਼ੱਕ ਤੇ ਸਾਡੇ ਤਾਂ ਹੁਣ ਇੰਨੀ ਰਮਝਾਂ ਸਾਂਝੀਆਂ ਨੇ ਸਾਰਿਆਂ ਦੀ ਅਸੀਂ ਇੱਕ ਦਾ ਇਸ਼ਾਰਾ ਸਮਝ ਜਾਂਦੇ ਆ ਪਰ ਮੈਨੂੰ ਮੇਰੇ 'ਚ ਉਹ ਕੌਨਫੀਡੈਂਸ ਭੈਣੇ ਜਿਹਾ ਨਹੀਂ ਸੀਗਾ ਮੂਵੀ ਦੇਖਣ ਤੋਂ ਪਹਿਲਾਂ ਥੋੜਾ ਜਿਹਾ ਡਰ ਲੱਗਦਾ ਹੁੰਦਾ 10ਵੀਂ ਦਾ ਪੇਪਰ ਦੇ ਕੇ ਨਾ ਉਸ ਤੋਂ ਬਾਅਦ ਰਿਜ਼ਲਟ ਦਾ ਡਰ ਲੱਗਦਾ ਹੁੰਦਾ ਅੱਜ ਪਹਿਲੀ ਵਾਰੀ ਥੋੜਾ ਜਿਹਾ ਕੌਨਫੀਡੈਂਟ ਦੇਖਿਆ ਤੁਹਾਨੂੰ ਲੱਗਦਾ ਹੁਣ ਵੀ ਕੌਨਫੀਡੈਂਸ ਨਾਲ ਗੱਲ ਕਰ ਰਹੇ ਹੋ ਬਿਲਕੁਲ ਬਿਲਕੁਲ ਮੈਨੂੰ ਤਾਂ ਬਹੁਤ ਵਧੀਆ ਲੱਗੀ ਮੈਨੂੰ ਆਪਣਾ ਕੰਮ ਬਹੁਤ ਘੱਟ ਵਧੀਆ ਲੱਗਦਾ ਇਹ ਵਧਾਈਆਂ ਜਾਂਦੀਆਂ ਨੇ ਸਾਡੇ ਸੁਨੀਲ ਕੰਗਸ ਸਾਹਿਬ ਨੂੰ ਕਿਉਂਕਿ ਕੰਸੀਵ ਇਹ ਆਈਡੀਆ ਉਹਨਾਂ ਨੇ ਕੀਤਾ ਸੀ ਸਕ੍ਰਿਪਟ ਉਹਨਾਂ ਦੀ ਸੀ ਔਰ ਰਾਜੂ ਵਰਮਾ ਦੇ ਡਾਇਲੌਗ ਦੇ ਸਾਡੇ ਸਾਡੇ ਭਰਾ ਨੇ ਕਮਾਲ ਕਰ ਦਿੱਤੀ ਔਰ ਤੁਸੀਂ ਜਦੋਂ ਹੱਸ ਰਹੇ ਸੀਗੇ ਤਾਂ ਹਾਸਿਆਂ ਨਾਲ ਸਾਨੂੰ ਅਸ਼ੀਰਵਾਦ ਮਿਲ ਰਿਹਾ ਸੀ ਉੱਥੇ ਬੈਠੀ ਕਾਸੀ ਬੂਸਟ ਅਪ ਹੋ ਰਹੀ ਸੀ ਕਿ ਚਲੋ ਬਾਬਾ ਕਿਰਪਾ ਕਰੇ ਯਾਰ ਸਾਡੀ ਕਲਾ ਨੂੰ ਭਾਗ ਲਾਉਣ ਬਾਬਾ ਹਨਾ ਹੋਰ ਐਸੀ ਵਧੀਆ ਵਧੀਆ ਫਿਲਮਾਂ ਲੈ ਕੇ ਆਈਏ ਤੇ ਬੱਚੜੀ ਕਲਾ ਜਰਾ ਇੰਨਾ ਪਿਆਰ ਦੇਣ ਵੀ ਬਸ ਇਹੀ ਇਹੀ ਤੁਹਾਡੇ ਥਰੂ ਮੈਂ ਕਹਿਣਾ ਚਾਹੁੰਦਾ ਕਿਉਂਕਿ ਤੁਸੀਂ ਇੱਕ ਵਾਰੀ ਬੋਲ ਕੇ ਸਾਰੇ ਸੁਣ ਵੀ ਰਹੇ ਹੋ ਤੁਹਾਨੂੰ ਸੱਚੀ ਦੱਸੋ ਕਿਵੇਂ ਲੱਗੀ ਵਾਹ ਨਿਆਰਾ ਹੈ ਬਾਹ ਨਿਆਰਾ ਲਵ ਯੂ ਬਸ ਇਹੀ ਬੇਨਤੀ ਹੈ ਤੁਹਾਡੇ ਥਰੂ ਵੀ ਜਿਨ੍ਹਾਂ ਨੇ ਨਹੀਂ ਦੇਖੀ ਇੱਕ ਵਾਰੀ ਜ਼ਰੂਰ ਜਾ ਕੇ ਦੇਖ ਕੇ ਆਉਣ ਤੇ ਜੇ ਫਿਲਮ ਵਧੀਆ ਲੱਗੀ ਤਾਂ ਆਲੇ ਦੁਆਲੇ ਇੰਨੇ ਸਪਰੈਡ ਕਰ ਦਿਓ ਕਿਉਂਕਿ ਤੁਹਾਡੀ ਬਦੌਲਤ ਯਾਰ ਤੁਸੀਂ ਇੰਨਾ ਪਿਆਰ ਕਰਦੇ ਹੋ ਸਾਰੇ ਲੋਕ ਜਿੰਨਾ ਅਸੀਂ ਤੁਹਾਡੀ ਕੰਸਰਟੀ ਦੇ ਪੂਰੇ ਉਤਰਿਆਂ ਤੁਹਾਡੇ ਪੈਸੇ ਵਜ਼ੂਲਨੇ ਕਰੀ ਜਾ ਕੇ ਦੇਖ ਕੇ ਆਓ ਸਿਨੇਮਾ ਦਾ ਕਰ ਭਰ ਦੋ ਤੇ ਉਹੀ ਸਾਡੇ ਵਾਸਤੇ ਬਲੇਸਿੰਗ ਹੈ ਬਾਈ ਜੋ ਐਕਟਰੀ ਜਿਹੜੋ ਸੇ ਸੀਰੀਅਸ ਐਕਟਿੰਗ ਕੀਤੀ ਆ ਉਹ ਬਹੁਤ ਲਾਜਵਾਬ ਸੀ ਵਧੀਆ ਲੱਗੀ ਜੀ ਸਹੀ ਗੱਲ ਲੱਗੀ ਜੀ ਸਹੀ ਗੱਲ ਬਾਈ ਇੱਕ ਗੱਲ ਜੀ ਜਿਹੜੀ ਕੰਪਨੀ ਵਾਲੀ ਗੱਲ ਆ ਕਦੇ ਬੰਦੇ ਤੁਹਾਨੂੰ ਹੀ ਟੱਕਰੇ ਆ ਮੈਂ ਅਸਲ ਗੱਲ ਦੱਸਣਾ ਰਾਣਾ ਰਣਵੀਰ ਕਰਦਾ ਸੀ ਆਪਣਾ ਰਾਣਾ ਰਣਵੀਰ ਕੀ ਬਾਤ ਹੈ ਕੀ ਕੰਪਨੀ ਆਈ ਸੀ ਰਾਣਾ ਰਣਵੀਰ ਤੋਂ ਅਸੀਂ ਬਚਣ ਲੱਗੇ ਸੀ ਅਸੀਂ ਫਰੈਂਡ ਸੀ ਦੇਖੇ ਜਰ ਉਹ ਗੱਲ ਨਾ ਕਰੀ ਉਹਨਾਂ ਨੇ ਬੜੇ ਦਿਨੇਸ਼ ਕਦੂਰੀਆ ਹੈ ਨਾ ਇਹ ਸਾਰੇ ਲੋਕ ਉਹ ਦੋ ਕਰਦੇ ਸੀਗੇ ਕੰਪਨੀ ਚੱਲੀ ਸੀ ਕੰਪਨੀ ਦਾ ਨਾਮ ਕੰਪਨੀ ਪ੍ਰਮੋਟ ਨਹੀਂ ਕਰਦੇ ਥਾਈਟ ਆਓ ਉਹ ਵੀਰੇ ਤੁਹਾਡੇ 5 ਦਾ 1000 ਦੀ ਦੋ ਮੈਂਬਰ ਅੱਥੱਕੇ ਛੋੜ ਲੋ ਜੀ ਭਾਈ ਆਪਣੇ ਨਾ ਸਮਾਜ ਦੇ ਵਿੱਚ ਇਹ ਜਿਹੜੀ ਕੰਪਨੀ ਵਾਲੀ ਗੱਲ ਆ ਇਹ ਤੋਂ ਲੈ ਕੇ ਬਹੁਤ ਹਾਸਾ ਮਜ਼ਾਕ ਹੁੰਦਾ ਆ ਅਸੀਂ ਸੋਚਦੇ ਸੀਗੇ ਵੀ ਯਾਰ ਪੰਜਾਬੀ ਫਿਲਮ ਮਤਲਬ ਫਿਲਮਾਂ ਕਿਉਂ ਨਹੀਂ ਬਣਾਉਂਦੇ ਇੰਨਾ ਕੰਟੈਂਟ ਭਰਿਆ ਆ ਲੇਕਿਨ ਤੁਸੀਂ ਉਹ ਵੀ ਬਣਾਤਾ ਹਨਾ ਇਹਦੇ ਵੀ ਤੁਸੀਂ ਮਤਲਬ ਤੇ ਦੂਜੀ ਗੱਲ ਇਹ ਆ ਵੀ ਤੁਸੀਂ ਦੇਖਿਆ ਹੋਣਾ ਵੀ ਚਾਰ ਪੰਜ ਸਾਲ ਪਹਿਲਾਂ ਇੱਕ ਕੋਰੋਨਾ ਵਾਇਰਸ ਆਇਆ ਸੀ ਨਾ ਉਹ ਬਹੁਤ ਵਧੀਆ ਸੀਗਾ ਵੱਡਾ ਹੋ ਗਿਆ ਸੀ ਬਹੁਤ ਉਮੇਂ ਹੁਣ ਜੱਗੀ ਤੂਰੀ ਵੱਡਾ ਹੋਈ ਜਾਂਦਾ ਹੈ ਨਾ ਉਹ ਭਰਾ ਲਈ ਤਾਂ ਯਾਰ ਖਾਸ ਤੌਰ ਤੇ ਤਾੜੀਆਂ ਕਿਉਂਕਿ ਨਾ ਜਦੋਂ ਕੋਈ ਨਵੀਂ ਅਸੀਂ ਵੀ ਕਿਸੇ ਵਾਸਤੇ ਕਹਦੇ ਨਵੇਂ ਸੀਗੇ ਉਹ ਵੀਰ ਨੇ ਹੁਣ ਤੋਂ ਕੰਮ ਸਟਾਰਟ ਕੀਤਾ ਤੇ ਭਾਵਨਾ ਜੀ ਦੀ ਦੂਜੀ ਫਿਲਮ ਹੈ ਇਹਨਾਂ ਲਈ ਜਿਆਦੇ ਗੁੱਡ ਲੱਕ ਤੇ ਸਾਡੀ ਇੰਡਸਟਰੀ ਚ ਓਨਲੀ ਵੈਲਕਮ ਇਹਨਾਂ ਦਾ ਬਹੁਤ ਸਵਾਗਤ ਬਹੁਤ ਤਰੱਕੀ ਕਰਨ ਬਹੁਤ ਸਾਰੀਆਂ ਦਵਾਵਾਂ ਇਹਨਾਂ ਲਈ ਬਾਬਾ ਐਨਾ ਕਰੇ ਇਹਨਾਂ ਨੂੰ ਇਹਨਾਂ ਕੋਲ ਟਾਈਮ ਨਾ ਹੋਵੇ ਜੇ ਅਸੀਂ ਉਹ ਮੰਗਿਆ ਸਾਡੇ ਵਾਸਤੇ ਬਾਬਾ ਐਡੇ ਵੱਡੇ ਕਰੇ ਇਹਨਾਂ ਦਾ ਬੰਦ ਨਾ ਤੇ ਜਗੀ ਨੇ ਕਮਾਲ ਕਰਤੀ ਜਗੀ ਥੀਏਟਰ ਦੇ ਵਿੱਚੋਂ ਮੇਰਾ ਉੱਧਾ ਜੂਨੀਅਰ ਭਰਾ ਹੈ ਜੀ ਮੇਰਾ ਪਰ ਡਾਕਟੋਰੇਟ ਕੀਤੀ ਹੈ ਟ੍ਰੇਨ ਡਾਕਟਰ ਹੈਗਾ ਇੱਕ ਹੈ ਨਾ ਤਾਂ ਤਾੜੀ ਹੈ ਜਗੀ ਵਾਸਤੇ ਕੀ ਬਾਰੇ ਇਹ ਜਰਮਨੀ ਮੈਂ ਲਾ ਦੋ ਤੇ ਚੀਨਾ ਪੂਰਤ ਭਜਾਨ ਨੂੰ ਗਲਾਰ ਲਾ ਦੇਖੋ ਜਿੱਦਾਂ ਬੀਨੂ ਜੀ ਕਹਿ ਰਹੇ ਸਕੇ ਸਮੀਤ ਕੰਗ ਜੀ ਨੇ ਕੈਰੀ ਆਨ ਜੱਟਾ ਬਣਾਈ ਸੀਗੀ ਪਹਿਲੀ ਦੂਸਰੀ 30ਵੀਂ ਬਿਲਕੁਲ ਜੀ ਔਰ ਜਦੋਂ ਵੀ ਅਸੀਂ ਕੋਈ ਕਾਮੇਡੀ ਫਿਲਮ ਦੀ ਗੱਲ ਕਰਦੇ ਆਂ ਤਾਂ ਮਾਈਲਸਟੋਨ ਕੈਰੀ ਆਨ ਜੱਟਾ ਹੀ ਹੈ ਉਸ ਫਿਲਮ ਤੋਂ ਬਾਅਦ ਇਹ ਜਿਹੜੀ ਫਿਲਮ ਹੈ ਜਿਉਂਦੇ ਰਿਓ ਭੂਤ ਜੀ ਮੈਨੂੰ ਲੱਗਿਆ ਹੈ ਕਿ ਇਹ ਉਹਦਾ ਜੁੜਵਾ ਭਰਾ ਹੈ। ਕੀ ਬਾਤ ਹੈ ਜੀ ਕੀ ਬਾਤ ਹੈ। ਅਸੀਂ ਇਦਾਂ ਨਾਲ ਇਕੱਲੇ ਵੀ ਜਿਉਂਦੇ ਰਹੋ ਸਮੀਪ ਜੀ। ਭਾਜੀ ਕਿਹਾ ਕਿ ਉਹਦੇ ਵੀ ਸੱਚੀ ਬਹੁਤ ਉਹਦਾ ਇੰਦਾ ਸਾਨੂੰ ਸਾਨੂੰ ਭਰਾਵਾ ਲੋੜ ਹੈ ਉਸ ਬੰਦੇ ਦੀ। ਬਿਲਕੁਲ ਭਾਜੀ ਮੈਂ ਦੁਆਵਾਂ ਆਪ ਜਿਹੜੇ ਸੀ ਗੁਰੂ ਘਰ ਜਾਂਣਾ ਜਾਂ ਕਿਤੇ ਜਾਣੇ ਆ ਜਦੋਂ ਆਪਦੇ ਵਾਸਤੇ ਅਰਦਾਸ ਕਰੀਦੇ ਨਾ ਸਮੀਪ ਬਾਈ ਵਾਸਤੇ ਜਿਆਦਾ ਅਰਦਾਸ ਕਰੀ। ਉਹ ਬਹੁਤ ਪਾਗਲਾ ਵੀ ਸਾਡੀ ਇੰਡਸਟਰੀ ਨੂੰ ਸਾਡੀ ਜਵਾਨ ਨੂੰ ਹੋਰ ਵੱਡਾ ਕਰਨ ਵਾਲਾ ਉਹ ਇਨਸਾਨ। ਜੀ ਭਾਈ ਮੈਂ ਪੁੱਛਣ ਜਿਹੜੀ ਯਾਰੀ ਵਾਲੀ ਬੌਂਡਿੰਗ ਆ ਆਫ ਦੀ ਕੈਮਰਾ ਵੀ ਉਦਾਂ ਹੀ ਜਿੱਦਾਂ ਤੁਸੀਂ ਪੰਜ ਮਹੌਲ ਕਰਦੇ ਹੋ। ਉਹ ਜਿਆ ਮੋਂ ਨੂੰ ਕਹਿੰਦੇ ਸੀ ਹੁਣ ਤਾਂ ਮੈਂ ਸੁਮੇਪ ਕੰਗਸਾਹ ਨਾਲ ਗੱਲ ਕਰ ਰਿਹਾ ਸੀ ਉਦੋਂ ਤੇ ਉਹਦੇ ਜਾਰੀ ਜਾਰੀ ਜਿੰਮੇ ਨਾ ਇੱਕ ਛੋਟੀ ਜੀ ਗੱਲ ਸੀ ਪਹਿਲਾਂ ਭਾਵਨਾ ਹੀ ਬੈਠਣ ਲੱਗੇ ਭਾਵਨਾ ਹੀ ਨਾ ਅਬਦਾ ਛੱਡ ਕੇ ਉਹਨਾਂ ਨੂੰ ਬਿਠਾਉਣ ਲੱਗੇ ਤੇ ਮੈਂ ਕਿਹਾ ਮੈਂ ਡਾਇਰੈਕਟਰ ਨਾਲ ਮੂਵੀ ਦੇਖਣੀ ਨਹੀਂ ਮੈਂ ਤਾਂ ਹੀਰੋਇਨ ਨਾਲ ਦੇਖਣੀ ਤੇ ਮੈਂ ਕਿਹਾ ਤੁਸੀਂ ਭਰਾ ਚੱਲੋ ਮੈਂ ਉੱਠਦਾ ਨਾ ਤੇ ਅੱਧੀ ਮੂਵੀ ਬਣੀ ਮੈਂ ਕਿਹਾ ਭਾਜੀ ਬਣਾ ਤਾਂ ਤੁਸੀਂ ਠੀਕ ਲੈਨੇ ਹੋ ਹੈ ਨਾ ਉਹ ਬੌਂਡਿੰਗ ਸਾਡੇ ਆਪਣੇ ਪਿਆਰ ਭਰਾਵਾਂ ਵਾਲਾ ਪਿਆਰ ਹੈ ਨਾ ਉਹ ਮੁਹੱਬਤ ਬਾਬਾ ਇਦਾਂ ਹੀ ਬਣਾ ਕੇ ਰੱਖੇਗਾ ਨਾ ਤਾਂ ਔਰ ਉਹਨਾਂ ਨੂੰ ਇਦਾਂ ਹੀ ਬਾਬਾ ਉਹਨਾਂ ਦੇ ਦਿਮਾਗ ਤੇ ਇਦਾਂ ਹੀ ਕਿਰਪਾ ਕਰ ਮੰਤ ਲੱਗਦਾ ਵੀ ਸਾਨੂੰ ਸਾਰੀ ਇੰਡਸਟਰੀ ਨੂੰ ਉਹਨਾਂ ਦੇ ਸਿਰ ਤੇ ਹੈਲਮਟ ਪਾ ਦੇਣਾ ਚਾਹੀਦਾ 60 ਸੌਟਨਾ ਲੱਗ ਜਾਏ ਬਿਲਕੁਲ ਬਿਲਕੁਲ ਹੈ ਨਾ ਇੰਨੀ ਵਧੀਆ ਸੋਚ ਆ ਉਹਨਾਂ ਦੀ ਕਮੇਡੀ ਦੀ ਇੰਨੀ ਸੈਂਸ ਹੈ ਜੇ ਕੋਈ ਇੱਕ ਪੰਚ ਅਸੀਂ ਆਪਣੇ ਕੋਲ ਲਈਏ ਤਾਂ ਇੱਕ ਸਕਿੰਟ ਸੋਚ ਕੇ ਉਹ ਕਹ ਦਿੰਦੇ ਇਹ ਵਰਕ ਕਰੇਗਾ ਜਾਂ ਨਹੀਂ ਕਰੇਗਾ ਨਹੀਂ ਕੀ ਆ ਬਾਤ ਕੀ ਬਾਤ ਉਹਨਾਂ ਦਾ ਰਾਈਟ ਸੋ ਸਾਨੂੰ ਪਤਾ ਲੱਗਿਆ ਵੀ ਜਿਵੇਂ ਤੁਸੀਂ ਨਾਰਮਲ ਗੱਲ ਕਰਦੇ ਆਪਾਂ ਹਨਾ ਬਸ ਦੇ ਵਿੱਚ ਉਹਦੇ ਵਿੱਚ ਉਹ ਸੁਨੀਪਾ ਜੀ ਕਰ ਲੈਂਦੇ ਆ ਪੰਚ ਤਾਂ ਤੁਸੀਂ ਕਦੇ ਮਤਲਬ ਆਪਣੀ ਕੋਈ ਫੀਸ ਜਮਾ ਲਾਉਣ ਲੱਗੇ ਹੋ ਮਤਲਬ ਵੀ ਅੱਜ ਸਾਡੇ ਨਾਲ ਬਹਿਣਾ ਆ ਤਾਂ ਇੰਨੀ ਰਕਮ ਜਮਾ ਕਰਾਓ ਵੀ ਨਹੀਂ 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 ਟੈਂਟੀ ਦੇ ਵਿੱਚ ਨਾ ਟੱਬਰ ਇਕੱਠਾ ਹੁੰਦਾ ਟੱਬਰ ਦੇ ਟੱਬਰ ਨੇ ਉਹ ਰੱਖਿਆ ਹੁੰਦਾ ਇੱਕ ਵੀ ਇੱਕ ਸਾਰਿਆਂ ਨੂੰ ਸਾਈਨ ਕਰ ਲੈ ਇੱਕ ਟੱਬਰ ਬਣ ਗਿਆ ਨਾ ਮਾਲਾ ਬਾਈ ਜੀ ਬਣਾਉਂਦੇ ਨੇ ਸਾਡੇ ਸੁਪ ਸਿੰਘ ਸਾਹਿਬ ਅਸੀਂ ਮਣਕੇ ਆ ਜਦੋਂ ਸਾਰਾ ਟੱਬਰੇ ਕਮਾਲਾ ਬਣ ਜਾਂਦਾ ਜੀ ਫਿਰ ਉਹਨਾਂ ਦੇ ਇਹ ਖਾਸੀਅਤ ਹੈ ਮੈਨੂੰ ਜਿਹੜੀ ਲੱਗਦੀ ਹੈ ਇੱਕ ਖਾਸੀਅਤ ਕੀ ਆ ਉਹਨਾਂ ਦੀ ਕੋਈ ਵੀ ਸੀਨ ਕਰਨ ਤੋਂ ਪਹਿਲਾਂ ਸਾਰੇ ਨੂੰ ਬਿਠਾ ਕੇ ਨਰੇਟ ਕਰਦੇ ਨੇ ਤੇ ਇੰਪਰੋਵਾਈਜ਼ ਕਰਾਉਂਦੇ ਨੇ ਵਿੱਚ ਕੀ ਹੋਰ ਨਿਕਲ ਸਕਦਾ ਕੀ ਹੋਰ ਨਿਕਲ ਸਕਦਾ ਜਿਹੜੀ ਗੱਲ ਗੱਡ ਹੋਵੇ ਉਹਦੇ ਪਿੱਛੇ ਦੁਬਾਰਾ ਵੀ ਰੀਸ਼ੂਟ ਕਰ ਲੈਂਦੇ ਨੇ ਕਹਿੰਦੇ ਨਹੀਂ ਇਹ ਚ ਹਾਸਾ ਹੈ ਭਾਜੀ ਆਪਾਂ ਦੁਬਾਰੇ ਪਾਈਏ ਤਾਂ ਉਹਨਾਂ ਦੇ ਸਦਕੇ ਉਹਨਾਂ ਦੇ ਕੋਈ ਫਸੀ ਡਾਇਰੈਕਟਰ ਨਹੀਂ ਹੈਗੇ ਜੇ ਵੀ ਜੋ ਅਸੀਂਨੇ ਬੋਲ ਦਿਆ ਉਹੀ ਹੋਗਾ ਉਹ ਨਹੀਂ ਆਗਾ ਨਾ ਉਹ ਤਾਂ ਇਨਰ ਲੈਕਸ ਕਿਸੇ ਦੀ ਵੀ ਮੰਨ ਲੈਂਦੇ ਨੇ ਕੋਈ ਛੋਟਾ ਕੋਈ ਵੱਡਾ ਸਾਰੇ ਇੱਕ ਬਰਾਬਰ ਹੁੰਦੇ ਆ ਉਹਨਾਂ ਦੇ ਸੈੱਟ ਤੇ ਇਹ ਖਾਸੀਤ ਆ ਉਹਨਾਂ ਦੀ ਸਾਰੇ ਇੱਕੋ ਜੀ ਰੋਟੀ ਖਾਂਦੇ ਕਿ ਮੇਰੇ ਭਰਾ ਦੇ ਬਾਬਾ ਇੱਦਾਂ ਹੀ ਰੱਖੇ ਇਹਨਾਂ ਨੂੰ ਸਾਰੀ ਪਰ ਹੁਣ ਤਾਂ ਸੱਚ ਖੈਰ ਕੀ ਬਗੜਣਾ ਏ ਡੇੜੀਆਂ ਫਿਲਮਾਂ ਦੇ ਕੇ ਭਾਜੀ ਪੱਲਾ ਵੀ ਹੈ ਲੈ ਵੀ ਸੱਚੀ ਰਾਈਟ ਦਾ ਭਾਜੀ ਜਿਵੇਂ ਕਾਮੇਡੀ ਫਿਲਮ ਹਨ ਇਹ ਤਾਂ ਔਰ ਭਾਵਨਾ ਜੀ ਦੇ ਇੱਕ ਡਾਇਲੋਗ ਹੈ ਵੀ ਮੈਂ ਹੁਣ ਆਪਣੇ ਮਾਪਿਓ ਦਾ ਖੋ ਚੁੱਕੀ ਆ ਪਰ ਤੈਨੂੰ ਨਹੀਂ ਖੋਣਾ ਚਾਹੁੰਦੀ ਹਨ ਉਹ ਵਾਲੇ ਡਾਇਲੋਗ ਦੇ ਬਦਲੇ ਕਿੰਨਾ ਕ ਸੁਆਦ ਆਇਆ ਇਹਨਾਂ ਦੀ ਪਤਾ ਮੰਮੀ ਆਏ ਹਨ ਮੈਂ ਬੋਲ ਨਹੀਂ ਸਕਦਾ ਬਹੁਤ ਵਧੀਆ ਲਾਈਵ ਐਕਟਿੰਗ ਨੇ ਤੇ ਪਾਪਾ ਜੀ ਬਹੁਤ ਵਧੀਆ ਲੱਗਿਆ ਆਬਵੀਅਸਲੀ ਭਾਵਨਾ ਜੀ ਬਹੁਤ ਟੈਲੈਂਟਡ ਨੇ ਔਰ ਸਭ ਤੋਂ ਵੱਡੀ ਬਹੁਤ ਸੋਹਣੀ ਕੁੜੀ ਹੈ ਬਿਲਕੁਲ ਜੀ ਹਾਂ ਵਾਕਈ ਵੀ ਤੁਹਾਡੇ ਜੇ ਤੁਹਾਡੇ ਜੀ ਨਾ ਐਪਰੀਸ਼ੀਏਟ ਐਪਰੀਸ਼ੀਏਟ ਕਰਨ ਦਾ ਜਿਗਰਾ ਚਾਹੀਦਾ ਹੁੰਦਾ ਕਿਸੇ ਦੂਜੇ ਨੂੰ ਕੋਈ ਐਪਰੀਸ਼ੀਏਟ ਕਰਦਾ ਨਹੀਂ ਉਹਦੇ ਵਿੱਚ ਜਿਗਰਾ ਚਾਹੀਦਾ ਹੁੰਦਾ ਸੋ ਇਹਨਾਂ ਦੀ ਬਿਊਟੀ ਦੀ ਕਦਰ ਕਰਨੀ ਚਾਹੀਦੀ ਸਾਨੂੰ ਔਰ ਸਾਡੀ ਇੰਡਸਟਰੀ ਕੋਲੇ ਇੰਨੀ ਬਿਊਟੀਫੁਲ ਕੁੜੀ ਆਈ ਹੈ ਸੋ ਤੁਹਾਡਾ ਵੈਲਕਮ ਐਂਡ ਬਹੁਤ ਸਾਰੀਆਂ ਮੁਬਾਰਕਾਂ ਜੀ ਰੀਅਲੀ ਹਾਂ ਕਰਤੀ ਤੁਸੀਂ ਆਈ ਡੋਨਟ ਥਿੰਕ ਸੋ ਮੈਂ ਇਨਾ ਇਟ ਇਜ਼ ਇਨ ਇਹਨਾਂ ਨੂੰ ਨਹੀਂ ਛੱਡਣਾ ਇਹਨਾਂ ਦਾ ਨਾਮ ਸਭ ਤੋਂ ਪਹਿਲੇ ਤੇ ਇਹਨਾਂ ਨਾਲ ਸਕਰੀਨ ਸ਼ੇਅਰ ਕਰਨਾ ਸਾਰਿਆਂ ਦੇ ਨਾਲ ਆਈ ਡੋਨਟ ਥਿੰਕ ਸੋ ਮੈਂ ਡਿਜ਼ਰਵ ਵੀ ਕਰਦੀ ਸੀ ਬਟ ਆਮ ਸੋ ਬlesed ਕਿ ਮੈਨੂੰ ਇਹ ਚਾਂਸ ਮਿਲਿਆ ਸਪੈਸ਼ਲ ਥੈਂਕਸ ਸਰ ਥੈਂਕ ਯੂ ਸੋ ਮਾਚ ਐਂਡ ਇਨਰ ਲਾਈਕ ਮੈਨੂੰ ਇਹਨਾਂ ਨੇ ਫੀਲ ਹੀ ਨਹੀਂ ਹੋਣ ਦਿੱਤਾ ਕੁਝ ਵੀ ਲਾਈਕ ਸੈੱਟ ਤੇ ਵੀ ਇੰਨਾ ਵਧੀਆ ਮਾਹੌਲ ਸੀਗਾ ਜਿੰਨੀ ਇਹ ਤਾਰੀਫ ਕਰ ਦਿੰਦੇ ਮੈਨੂੰ ਆਈ ਡੋਨਟ ਥਿੰਕ ਸੋ ਆਟ ਡਿਸਰਵ ਇਟ ਸਟਾਰਟਿੰਗ ਦੇ ਵਿੱਚ ਨਰਵਸਨੈਸ ਸੀਗੀ ਮਤਲਬ ਵਧੀਆ ਤੇ ਬਹੁਤ ਲੱਗ ਰਿਹਾ ਸੀ ਬਟ ਅੱਜ ਤੇ ਇੰਨਾ ਹੀ ਕੋ ਵਧੀਆ ਲੱਗ ਰਿਹਾ ਨਾ ਸਕਰੀਨ ਤੇ ਦੇਖ ਕੇ ਵੀ ਫਾਈਨਲੀ ਇਨੇ ਮਿਹਨਤ ਕਰ ਰਹੀ ਸੀ ਲਾਈਕ ਕੋਵਿਡ ਦੇ ਟਾਈਮ ਤੋਂ ਸ਼ੁਰੂ ਹੋਈ ਸੀ ਫਾਈਨਲੀ ਅੱਜ ਰਿਜ਼ਲਟ ਸਾਹਮਣੇ ਹੈ ਤੇ ਆਈ ਐਮ ਸ਼ੋਰ ਆਡੀਅנס ਵਿਲ ਲਵ ਇਟ ਗਾਇਜ਼ ਗੋ ਵਾਚ ਇਟ ਆਊਟ ਜੇ ਤੁਹਾਨੂੰ ਨਾ ਮਜ਼ਾ ਆਇਆ ਨਾ ਮਾਕ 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 ਮਾਈ ਵਰਡਸ ਇਟ ਯੂ ਵਿਲ ਲਵ ਦਿਸ ਵੈਲ ਫੋਰ ਸ਼ੋਰ ਸਾਨੂੰ ਬਹੁਤ ਬਤਾਇਆ फटाफट ਸਾਰੇ ਜਾਓ ਫਰੈਂਡਸ ਨੂੰ ਲੈ ਕੇ ਰਿਲੇਟਿਵਸ ਨੂੰ ਜਾ ਕੇ ਇਹਨੂੰ ਸੁਪਰ ਡੂਪਰ ਹਿੱਟ ਬਣਾ ਦਿਓ ਇਹਨਾਂ ਸੀ ਕੋਵਿਡ ਦੇ ਦੌਰਾਨ ਸ਼ੁਰੂ ਕੀਤੀ ਸੀ ਜਿੱਦਾਂ ਭਾਵਨਾ ਜੀ ਨੇ ਕਿਹਾ ਤਾਂ ਕੋਵਿਡ ਦੇ ਵਿਚਾਲੇ ਬੰਦ ਕਰਤੀ ਸੀ ਪਤਾ ਕਿਉਂ ਬੰਦ ਕੀਤੀ ਸੀ ਭਾਜੀ ਕਹਿੰਦੇ ਦੇਖ ਲੈਣੇ ਵੀ ਆਪਣੇ ਜੋ ਇੱਕ ਤਾਂ ਫੁੜਕਦਾ ਤਾਂ ਨਹੀਂ ਹੈਗਾ ਦੋਨੇ ਦਿਵਾਰੇ ਬਚ ਗਏ ਫਿਰ ਬਣਾਈ ਦੁਆਰੇ ਕਹਿੰਦੇ ਆ ਜੀ ਸਾਰਾ ਇਧਰ ਕਿੱਥੇ ਸਾਨੂੰ ਤਾਂ ਇਤਿਹਾਸ ਵਜੇ ਲੱਗਣ ਲੱਗ ਗਿਆ ਮਤਲਬ ਫਿਲਮ ਵੇਖਣ ਤੋਂ ਬਾਅਦ ਨਾ ਹੋਣਾ ਸੀ ਮਤਲਬ ਇਹ ਕਹਾਂਗੇ ਵੀ ਇਤਿਹਾਸ ਪੜਨਾ ਚਾਹੀਦਾ ਤੁਸੀਂ ਜਿਕਰ ਹੈ ਇਤਿਹਾਸ ਤੁਸੀਂ ਨਾ ਮੈਂ ਪਿਆ ਪਿਆ ਨਹੀਂ ਬਣਿਆ ਜਿਹੜਾ ਮੇਰੇ ਕੋਲ ਰਹਿੰਦਾ ਲੇਪ ਰਿਹਾਉਂਦੇ ਰੋ ਪਰ ਦੇਖੋ ਕਲਾ ਜਿਹੜੀ ਹੈਗੀ ਨਾ ਜੀ ਕਲਾ ਮੈਂ ਤੁਹਾਨੂੰ ਭਾਜੀ ਦਾ ਕੰਮ ਸਾਡੇ ਸਾਰਿਆਂ ਨਾਲੋਂ ਘੱਟ ਹੈ ਟਾਈਮਿੰਗ ਘੱਟ ਮਿਲੀ ਹੈ ਇਹਦੇ ਵਿੱਚ ਪਰ ਜੋ ਕਲਾਕਾਰ ਹੁੰਦਾ ਇੱਕ ਵਾਰੀ ਵਾਹ ਜੀ ਨੇ ਜੋ ਚਿਪ ਗੱਡੇ ਆ ਬਾਜੀ ਮੇਲਾ ਲੱਗਿਆ ਕੀ ਬਾਤ ਹੈ ਬਾਜੀ ਸੁਣੋ ਤੁਹਾਨੂੰ ਬਾਜੀ ਇਹ ਬਾਜੀ ਦੀ ਐਕਟਿੰਗ ਕਲਾ ਦੇਖਣ ਲਈ ਮਾਣੋਗੇ ਤੁਸੀਂ ਉਹਨੂੰ ਸਿਨੇਮੇ ਵਿੱਚ ਪਰ ਜੋ ਬਰੀਕੀਆਂ ਦੇਖੋਗਾ ਨਾ ਤੁਹਾਡੇ ਤੁਹਾਡੇ ਅੰਦਾਜ਼ੇ ਬਿਆਂ ਦੇ ਵਿੱਚ ਤੁਸੀਂ ਜੋ ਲਫ਼ਜ਼ਾਂ ਵਿੱਚ ਪਰੋਇਆ ਕਮਾਲ ਕਰਤੀ ਬਾਜੀ ਮਨੁਸ਼ੀ ਨਾ ਅਸੀਂ ਬਹੁਤ ਸਾਰੇ ਫਿਲਮਾਂ ਦੇ ਪ੍ਰੀਮੀਅਰ ਵੀ ਦੇਖਦੇ ਹਾਂ ਪਰ ਸੱਚੀ ਕਮਾ ਤਾਂ ਜ਼ਿੰਦਗੀ ਵਿੱਚ ਪਹਿਲੀ ਵਾਰ ਇਦਾਂ ਦਾ ਮਾਹੌਲ ਵੇਖਿਆ ਇਹ ਐ ਨਹੀਂ ਲੱਗਦਾ ਸਾਰੇ ਆਪਣੇ ਜੀ ਬੈਠੇ ਆਪਾਂ ਹੈ ਨਾ ਵੀ ਜਿਹੜਾ ਆਪਾਂ ਗੱਲਾਂ ਬਾਤਾਂ ਹੀ ਕਰ ਰਹੇ ਆ ਮੇਰੇ ਟੱਬਰ ਹੀ ਆ ਇਹੀ ਕਦੇ ਆਈ ਆਪਣੇ ਜਿਹੀ ਦੇਖੋ ਤੁਹਾਡੇ ਬਿਨਾ ਬਈ ਅਸੀਂ ਅਧੂਰੇ ਆ ਸਿੰਪਲ ਗੱਲ ਹੈ ਨਾ ਜ ਇਹ ਆਪਾਂ ਜਿਹੜਾ ਵੀ ਕੰਮ ਕਰ ਰਹੇ ਹਾਂ ਜਿਹੜਾ ਕੰਮ ਕਰਦੇ ਆ ਉਹਨੇ ਸਾਨੂੰ ਰੋਜ਼ੀ ਰੋਟੀ ਲਾਇਆ ਹੋ ਉਹਦੇ ਪ੍ਰਤੀ ਸਾਰਿਆਂ ਤੋਂ ਥੋੜੀ ਵੀ ਇਮਾਨਦਾਰੀ ਹੈ ਸਾਡੀ ਵੀ ਵੀਰੇ ਇਮਾਨਦਾਰੀ ਹੈ ਕੋਈ ਵੀ ਨਹੀਂ ਚਾਹੁੰਦਾ ਆਪਾਂ ਮਾੜਾ ਕੰਮ ਕਰੀਏ ਆਪਦੇ ਵੱਲੋਂ ਹਮੇਸ਼ਾ ਹੀ ਸਾਰੀਆਂ ਫਿਲਮਾਂ ਹੀ ਵਧੀਆ ਬਣਾਉਨੇ ਆ ਪਰ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਕਿਸੇ ਤੇ ਭਾਗ ਖੁੱਲ ਜਾਂਦੇ ਆ ਸੋ ਅਸੀਂ ਸਾਰੇ ਬਲੈਸਾਂ ਤੁਹਾਡੀਆਂ ਦੁਆਵਾਂ ਨੇ ਸਾਰਿਆਂ ਨੇ ਤੁਹਾਡੀਆਂ ਦੁਆਵਾਂ ਨੇ ਵੀ ਬੇ ਬੀਰ ਤਰੱਕੀ ਕਰ ਰਹੇ ਇਹਦੀ ਵੀ ਚੱਲੇ ਜਾ ਬਿਲਕੁਲ ਸਾਡੂੰ ਐਵੇਂ ਬਾਬਾ ਕਿਰਪਾ ਕਰੇ ਤੁਹਾਨੂੰ ਵਧੀਆ ਲੱਗੀ ਤਾਂ ਬਹੁਤ ਸ਼ੁਕਰੀਆ ਤੁਹਾਡਾ ਆਡੀਅנס ਨਾਲ ਵੀ ਐਸੇ ਆਡੀਅנס ਦੇ ਨਿਗਾਹ ਚ ਉਹ ਬਣੀ ਰਹੇ ਕੀ ਬਾਤ ਅੱਜ ਇੱਕ ਬੜੀ ਵਧੀਆ ਗੱਲ ਸੀ ਅਸੀਂ ਦੋਨੇ ਤਰੇ ਆਉਂਦੇ ਸੀ ਬਾਹ ਫੜੀ ਹੋਈ ਮੈਂ ਭਾਜੀ ਦੀ ਭਾਜੀ ਨੇ ਇੱਕ ਸਹਿਜ ਹੀ ਇੱਕ ਗੱਲ ਕੀਤੀ ਕਹਿੰਦੇ ਬਾਬਾ ਇੱਜ਼ਤ ਰੱਖ ਲੈ ਯਾਰ अच्छा 100 ਲੱਗੇ ਬਾਹਰ ਕੋ ਡਰ ਨਾ ਡਰ ਹੁੰਦਾ ਹੁੰਦਾ ਹੈ ਹਾਂ ਬਹੁਤ ਸ਼ੁਕਰ ਸ਼ੁਕਰ ਭਾਈ ਗੁਰਦਾ ਪਰ ਨਹੀਂ ਸਾਨੂੰ ਪਾਸੀ ਕੌਨਫੀਡੈਂਟ ਹੁਣ ਸਾਨੂੰ ਐ ਵੀ ਜਾ ਕੇ ਦੇਖੋਗੇ ਤਾਂ ਬਹੁਤ ਵਧੀਆ ਦੇਖੋ ਚੱਲਣਾ ਜਿਵੇਂ ਮਰਜੀ ਉਹ ਵਾਈ ਗੁਰ ਨੇ ਲੱਗੇ ਨੇ ਨੰਬਰਸ ਕੀ ਹੁੰਦੇ ਨੇ ਡਾਟਸ ਕੀ ਹੁੰਦੇ ਨੇ ਭਾਈ ਵੀ ਆਰ ਹੈਪੀ ਸਾਨੂੰ ਆਪਣੇ ਕੰਮ ਤੇ ਮਾਣ ਹੈ ਹਾਂ ਸਾਡੇ ਸਾਨੂੰ ਆਪਣੇ ਕੰਮ ਤੇ ਮਾਣ ਹੈ ਵੀ ਅਸੀਂ ਵਧੀਆ ਕੰਮ ਕੀਤਾ ਹੈ ਇਸ ਵਾਲੇ ਅੱਖਾਂ ਨੀਵੀਆਂ ਕਰਨ ਵਾਲੀ ਲੋੜ ਨਹੀਂ ਹੈਗੀ ਬਸ ਬਹੁਤ ਸ਼ੁਕਰ ਹੈ ਭਾਈ ਗੁਰ ਸਹੀ ਭਾਈ ਦਾ ਸਪੋਨਸਰ ਤੁਸੀਂ ਕਿੱਥੋਂ ਜੀ ਜਿਵੇਂ ਟੀਚਰ ਨਾਲ ਪਿਆਰ ਤੋਂ ਅੱਛਾ ਕਹਿੰਦੇ ਨੇ ਕਿ ਭੂਤ ਨੂੰ ਡਰ ਲੱਗਦਾ ਭੂਤ ਨੂੰ ਕੋਈ ਨਹੀਂ ਕਹਿੰਦਾ ਜੀ ਕਿਹੜੇ ਭੂਤ ਨੂੰ ਕਹਿ ਰਹੇ ਸੀ ਸਮੀਪਾ ਜੀ ਸਮੀਪਾ ਜੀ ਲਾਊਡ ਹੀ ਬੋਲਣਗੇ ਭਾਜੀ ਬੋਲੋ ਕੁਝ ਹਾਂਜੀ ਹਾਂਜੀ ਭਾਜੀ ਭਾਜੀ ਬੋਲੋ ਜੀ ਮੈਨ ਮੈਨੂੰ ਤਾਂ ਮਾਹੌਲ ਹੀ ਇੰਨਾ ਵਧੀਆ ਲੱਗ ਰਿਹਾ ਹਾਂ ਫਿਲਮਾਂ ਬਣਾਈਆਂ ਨੇ ਅੱਜ ਕਿੰਨੇ ਸਾਲ ਹੋ ਗਏ 26 ਸਾਲ ਤਾਂ ਮੈਨੂੰ ਹੀ ਹੋ ਗਏ ਲਾਈਨ ਦੇ ਅੰਦਰ ਇਹੋ ਜਿਹਾ ਮਾਹੌਲ ਨਹੀਂ ਦੇਖਿਆ ਕੀ ਬਾਤ ਹੈ ਕੀ ਬਾਤ ਹੈ ਬਹੁਤ ਵਧੀਆ ਲੱਗ ਰਿਹਾ ਹੈ ਨਾ ਇਹ ਤਾਂ ਫੈਮਿਲੀ ਚ ਬੈਠੇ ਦਿਸ ਇਜ਼ ਅ ਫੈਮਿਲੀ ਹਾਂਜੀ ਇਹਨਾਂ ਜੀ ਮੇਰੇ ਬਾਦ ਆ ਰਹੇ ਹੈ ਕੀ ਬਾਤ ਹੈ ਬਾਈ ਕੀ ਰਿਸਪੌਂਸ ਜਿਹੜਾ ਦੇਖ ਕੇ ਆ ਇੱਕ ਸਵਾਦ ਆਇਆ ਹੈ ਨਾ ਕੀ ਕਾਵਾ ਕੀ ਕਾਵਾ ਵੀਰੇ ਇੱਕੋ ਬਸ ਇੱਕੋ ਬੈਂਤੀ ਤੁਹਾਡੇ ਸਾਰੇ ਮੂਰੇ ਤੁਹਾਡੇ ਮੀਡੀਆ ਥਰੂ ਤੁਹਾਨੂੰ ਜੇ ਵਧੀਆ ਲੱਗੀ ਤਾਂ ਇਹਨੂੰ ਸਪਰੈਡ ਕਰ ਦਿਓ ਤੁਹਾਡੀ ਆਪਣੀ ਫਿਲਮ ਇਹ ਬਿਲਕੁਲ ਵੀਰੇ ਬਿਲਕੁਲ ਆਪਾਂ ਸਾਰੇ ਜਿਵੇਂ ਫੈਮਿਲੀ ਸਮਝਦੇ ਆ ਤਾਂ ਆਪਣੇ ਆਪ ਤੁਹਾਨੂੰ ਹੋਣਾ ਚਾਹੀਦਾ ਤੁਹਾਨੂੰ ਵੀ ਆਣ ਲੱਗੇ ਆਪਣਾ ਸਾਰੇ ਕਨੈਕਟਡ ਹੈਗੇ ਕੋਈ ਨਾਲ ਤੇ ਸਾਰਿਆਂ ਨੂੰ ਦੱਸੋ ਵੀ ਆਪਣੇ ਬੱਚਿਆਂ ਨਾਲ ਔਰ ਦੇਖੋ ਤੁਸੀਂ ਵੱਡੀ ਗੱਲ ਜਦੋਂ ਭਾਜੀ ਨੇ ਦੱਸੀ ਵੀ ਸਪੰਸ ਕਰੀਏਟ ਕਰਦੇ ਆ ਕੋਈ ਇੱਕ ਵੀ ਬਲਗਰ ਡਾਇਲੋਗ ਲੱਗੇ ਵਿੱਚੋਂ ਨਹੀਂ ਨਹੀਂ ਮੈਨੂੰ ਲੱਗਿਆ ਕਿਸੇ ਨੂੰ ਉੱਠ ਕੇ ਜਾਣਾ ਚਾਹੀਦਾ ਅੱਖਾਂ ਨਹੀਂ ਇਹ ਇਹ ਗੱਲ ਦਾ ਖਾਸ ਧਿਆਨ ਲੱਗਦੇ ਨੇ ਭਾ अच्छा ਤੁਹਾਨੂੰ ਟੀਚਰਾਂ ਨਾਲ ਤੁਹਾਨੂੰ ਖਾਸਾ ਪਿਆਰ ਲੱਗਦਾ ਕਿ ਪਹਿਲਾਂ ਵੀ ਫਿਲਮ ਵੇਖਦੇ ਹੋ ਜਿਉਂ ਵੀ ਟੀਚਰ ਦਾ ਨਾਲ ਤੁਹਾਨੂੰ ਪਿਆਰ ਹੋ ਜਾਂਦਾ ਪੜਾਈ ਨਾਲ ਬਹੁਤ ਪਿਆਰ ਮਿੱਦਿਆ ਨਾਲ ਪਿਆਰ ਹੈ ਕਿ ਟੀਚਰ ਨਾਲ ਪਿਆਰ ਹੈ ਇੱਕਦੋ ਟੀਚਰ ਨੇ ਤਾਂ ਆਪਦਾ ਨੋਈ ਵਿਦਿਆ ਰੱਖ ਲਈ ਮਨੀਰ ਭਾਈ ਕਿਹੜੇ ਸਿਨੇਮਾ